ਇਸ ਸੀਸੀਟੀਵੀ ਨੂੰ ਜਰਾ ਧਿਆਨ ਨਾਲ ਦੇਖੋ ਇਸ ਸੀਸੀਟੀਵੀ 'ਚ ਦਿਖਾਈ ਦੇ ਰਿਹਾ ਹੈ ਕਿ ਇੱਕ ਵਾਈਟ ਕਲਰ ਦੀ ਟੀ-ਸ਼ਰਟ ਦੇ ਵਿੱਚ ਇੱਕ ਨੌਜਵਾਨ ਜਿਹੜਾ ਉਹ ਮੋਬਾਈਲ ਦੇਖ ਰਿਹਾ ਹੁੰਦਾ ਹੈ ਤਾਂ ਅਚਾਨਕ ਇਹ ਨੌਜਵਾਨ ਦੁਕਾਨ ਦਾ ਦਰਵਾਜ਼ਾ ਜਿਹੜਾ ਖੁੱਲਾ ਦੇਖ ਕੇ ਉਥੋਂ ਰਫੂ ਚੱਕਰ ਹੋ ਜਾਂਦਾ ਹੈ ਔਰ ਦੁਕਾਨਦਾਰ ਜਿਹੜਾ ਉਸ ਦੇ ਮਗਰ ਭਜਦਾ ਆ ਉਹ ਤੁਹਾਨੂੰ ਦੱਸਦੀ ਹੈ ਕਿ ਮਹਿੰਗਾ ਫੋਨ ਜਿਹੜਾ ਆ ਇਸ ਨੌਜਵਾਨ ਵੱਲੋਂ ਆਪਣੀ ਜੇਬ ਚ ਪਾ ਕੇ ਉਥੋਂ ਫਰਾਰ ਹੋ ਜਾਂਦਾ ਤਾਂ ਸੀਸੀਟੀਵੀ ਉਸ ਦੀ ਸਾਹਮਣੇ ਆਈ ਹੈ ਕਿ ਕਿਸ ਤਰ੍ਹਾਂ ਜਲਾਇਆ ਮੋਟਰਸਾਈਕਲ ਤੇ ਭਜਦਾ ਹੋਇਆ ਦਿਖਾਈ ਦੇ ਰਿਹਾ ਤਾਂ ਇਸ ਨੂੰ ਅੱਗੇ ਜਿਹੜਾ ਆ ਰੋਕਣ ਦੀ ਵੀ ਜੜੀ ਕੋਸ਼ਿਸ਼ ਕੀਤੀ ਗਈ ਪਰ ਲੇਕਿਨ ਇਹ ਕੋਸ਼ਿਸ਼ ਵੀ ਜੜੀ ਉਹ ناکਾਮ ਰਹੀ ਤਾਂ ਨੌਜਵਾਨ ਕੀਮਤੀ ਮੋਬਾਈਲ ਲੈ ਕੇ ਉਥੋਂ ਫਰਾਰ ਹੋ ਗਿਆ ਮਾਮਲਾ ਜਿਹੜਾ ਬਰਨਾਲਾ ਦੇ ਇੱਕ ਮੋਬਾਈਲ ਸ਼ਾਪ ਦੀ ਜਿਹੜਾ ਦੱਸਿਆ ਜਾ ਰਿਹਾ ਨਾ ਕਿਸੇ ਡਰ ਪੈ ਤਾ ਉਸਨੇ ਆਈਫੋਨ 14 ਉਹਦੀ ਜਿਹੜੀ ਲੁੱਟ ਕਹਿ ਲਓ ਚੋਰੀ ਕਹਿ ਲਓ ਉਸਦੀ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਪਹਿਲਾਂ ਵੀ ਜਿਵੇਂ ਪਤਾ ਲੱਗਿਆ ਸਾਡੇ ਯੂਨੀਅਨ ਦੇ ਗਰੁੱਪ ਦੇ ਵਿੱਚ ਮੈਸੇਜ ਪਾਇਆ ਗਿਆ ਕਿ ਉਹਦੀ ਜਿਹੜੀ ਫੋਟੋ ਪਾਈ ਗਈ ਹੈ ਇਹ ਘਟਨਾ ਤੋਂ ਬਾਅਦ ਤਾਂ ਉਹ ਤਿੰਨ ਚਾਰ ਦੁਕਾਨਾਂ ਤੇ ਪਹਿਲਾਂ ਵੀ ਉਹ ਆਇਆ ਉਹਨੇ ਜਦੋਂ ਦੇਖਿਆ ਕਿ ਇਹ ਦੁਕਾਨਦਾਰ ਕੱਲਾ ਸੀ ਲਾ ਲਓ ਜਾਂ ਉਹਨੇ ਦੇਖਿਆ ਕਿ ਉਥੋਂ ਮੇਰੇ ਉਹਦੀ ਵਾਰਦਾਤ ਮੈਂ ਉਹ ਇਹ ਕਰ ਸਕਦਾ ਇੱਦਾਂ ਹੌਸਲਾ ਬੁਲੰਦ ਦੇਖੋ ਬੰਦੇ ਦਾ ਨਾ ਉਹਨੇ ਕੋਈ ਮੂੰਹ ਟਕਿਆ ਵਿਆ ਬਿਨਾ ਨੰਬਰ ਪਲੇਟ ਤੋਂ ਉਹਦਾ ਮੋਟਰਸਾਈਕਲ ਸੀ ਜੋ ਉਹਨੇ ਪਹਿਲਾਂ ਹੀ ਆਪਦਾ ਗਲੀ ਦੇ ਵਿੱਚ ਤਿਆਰ ਕਰਕੇ ਕਢਾਇਆ ਵਿਆ ਸੀ ਉਸ ਤੋਂ ਬਾਅਦ ਜਦੋਂ ਚਲੋ ਇਹ ਵਾਰਦਾਤ ਹੋ ਗਈ 52000 ਰੁਪਏ ਦਾ ਇਹ ਦੁਕਾਨਦਾਰ ਦਾ ਮੋਬਾਈਲ ਚਲਾ ਗਿਆ ਉੱਥੇ ਬਹੁਤ ਵੱਡੀ ਇੱਕ ਦੁੱਖ ਦੀ ਗੱਲ ਹੈ ਉਸ ਤੋਂ ਬਾਅਦ ਪੁਲਿਸ ਨੂੰ ਮੈਸੇਜ ਦਿੱਤਾ ਗਿਆ ਪੁਲਿਸ ਪ੍ਰਸ਼ਾਸਨ ਆਂਦੇ ਆ ਉਹਨਾਂ ਦਾ ਆਂਦਾ ਰਵਈਆ ਪਹਿਲਾਂ ਤਾਂ ਦੇਖਦੇ ਚਲੋ ਆਪਾਂ ਕਹਿੰਦੇ ਉਹਨੇ ਕਿ ਦੁਕਾਨਾ ਦੇ ਵਿੱਚ ਕੈਮਰੇ ਲੱਗੇ ਹੋਣੇ ਜ਼ਰੂਰ ਜਣੇ ਉਹ ਕੈਮਰੇ ਤਾਂ ਆਪਾਂ ਕਹਿ ਦਈਏ ਪ੍ਰਸ਼ਾਸਨ ਦੇ ਵੀ ਲੱਗੇ ਹੋਏ ਨੇ ਦੁਕਾਨਦਾਰਾਂ ਦੇ ਵੀ ਲੱਗੇ ਹੋਏ ਨੇ ਉਸ ਦਿਵਾਰ ਜਿਹੜੇ ਜਨਾਬ ਨੇ ਆਪਣੇ ਬਸ ਸਟੈਂਡ ਚੋਂ ਕਿ ਲਗਰਤੇਜ ਸਿੰਘ ਜੀ ਉਹ ਆ ਕੇ ਕਹਿੰਦੇ ਨੇ ਕਿ ਤੁਸੀਂ ਆਪਦੇ ਡੋਰ ਕਲੋਜ਼ਰ ਰਿਮੋਟ ਵਾਲੇ ਲਾਓ ਜੀ ਦੁਕਾਨਾਂ ਤੇ ਜਿਆ ਪਹਿਲਾਂ ਕਸਟਮਰ ਆਉਂਦਾ ਉਹਨਾਂ ਦਾ ਅਧਾਰ ਕੱਢ ਲਓ ਕਿ ਦੱਸੋ ਹੀ ਪਹਿਲਾਂ ਤਾਂ ਜੇ ਐਸਾ ਇਹੋ ਜਿਹਾ ਕੁਝ ਕਰਨ ਲੱਗੇ ਦੁਕਾਨਾਂ ਦੇ ਸੌਦਾ बिक ਜੂ ਕਿਸੇ ਦੁਕਾਨਦਾਰ ਤੇ ਉੱਤੇ ਜੇ ਕੋਈ ਲੇਡੀਜ਼ ਜਾਂ ਕੋਈ ਕਸਟਮਰ ਆਵੇ ਉਹਨੂੰ ਕੋਈ ਪਹਿਲਾਂ ਆਪਣੇ ਆਈਡੈਂਟੀਫਾਈ ਕਰਾ ਤਾਂ ਬਸ ਹੋਣ ਲੱਗ ਗਿਆ ਜਿਹੜੇ ਪੁਲਿਸ ਪ੍ਰਸ਼ਾਸਨ ਵਾਲੇ ਬੰਦ ਸ਼ੀਸ਼ਿਆਂ ਦੇ ਵਿੱਚ ਗਰਮੀ ਰਾਤ ਨੂੰ ਤੁਸੀਂ ਆਇਆ ਕਰੋ 9 ਵਜੇ ਤੋਂ ਬਾਅਦ ਮੈਂ ਤੁਹਾਡੇ ਨਾਲ ਚੱਲਦਾ ਸਾਰੇ ਬਰਨਾਲ ਦਾ ਆਪਾਂ ਰਾਉਂਡ ਲਾਉਨੇ ਆ ਜੇ ਸਾਨੂੰ ਇੱਕ ਪੁਲਿਸ ਵਾਲਾ ਵੀ ਔਨ ਡਿਊਟੀ ਮਿਲ ਜੇ ਸਾਢੇ 4 ਵਜੇ ਦੀ ਗੱਲ ਹੈਗੀ ਤੇ ਇੱਕ ਮੁੰਡਾ ਆਇਆ ਆਪਣੀ ਉਧਰ ਮਨੀ ਟੈਲੀਕਮ ਸ਼ਾਪ ਤੇ ਤੇ ਉਹ ਆਈਫੋਨ ਦੇਖਣ ਲਈ ਆਇਆ ਸੀ ਤੇ ਆਪਾਂ ਕਿਹਾ ਤਾਂ ਵੀ ਉਹ ਹੈ ਨਹੀਂ ਫਿਰ ਉਹ ਆਪਣੀ ਦੂਜੀ ਸ਼ਾਪ ਮਨੀ ਇੰਟਰਪ੍ਰਾਈਜ਼ ਤੇ ਆਇਆ ਤੇ ਉੱਥੇ ਵੀ ਆਪਾਂ ਕਿਹਾ ਵੀ ਹੈ ਨਹੀਂ ਤਾਂ ਉਹ ਤੀਜੀ ਸ਼ਾਪ ਇੱਥੇ ਮੋਬਾਈਲ ਹੱਬਾ ਲੈਂਦੇ ਆਇਆ ਤੇ ਇਹਨਾਂ ਨੇ ਉਹਨੂੰ ਸੈੱਟ ਦਿਖਾਇਆ ਤੇ ਇਹਨਾਂ ਤੋਂ ਉਹ ਸੈੱਟ ਦੇਖਦੇ ਦੇਖਦੇ ਲੈ ਕੇ ਭੱਜ ਗਿਆ ਤੇ ਇਹਨਾਂ ਦਾ ਜਿੱਥੇ ਉਹ 55000 ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ ਤੇ ਹੁਣ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਆ ਅਸੀਂ ਵੀ ਇੱਥੇ ਹਰ ਰੋਜ਼ ਚੋਰੀਆਂ ਦੀਆਂ ਘਟਨਾ ਹੋ ਰਹੀਆਂ ਨੇ ਤੇ ਪੁਲਿਸ ਇਸ ਦਾ ਕੋਈ ਇੰਨਾ ਕਾਰਵਾਈ ਨਹੀਂ ਕਰਦੀ ਤਾਂ ਅਸੀਂ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਆ ਕਿ ਵੀ ਇਸ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਬੰਦੇ ਨੂੰ ਤੇ ਸਾਡਾ ਜਿਹੜੀ ਨੁਕਸਾਨ ਹੋਇਆ ਉਹ ਪੂਰਾ ਕੀਤਾ ਜਾਵੇ ਉਦਰੇ ਇਸ ਮਾਮਲੇ ਬਾਰੇ ਜਦੋਂ ਥਾਣਾ ਸਿਟੀ 1 ਦੇ ਐਸ ਐਚ ਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੁਕਾਨਦਾਰ ਦੀ ਸ਼ਿਕਾਇਤ ਪੁਲਿਸ ਕੋਲ ਪਹੁੰਚਣ ਦੀ ਗੱਲ ਆਖੀ ਹੈ ਤੇ ਨਾਲ ਹੀ ਕਿਹਾ ਹੈ ਕਿ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਛੇਤੀ ਹੀ ਪੁਲਿਸ ਮੋਬਾਈਲ ਲੈ ਕੇ ਫਰਾਰ ਹੋਣ ਵਾਲੇ ਨੌਜਵਾਨ ਨੂੰ ਗ੍ਰਿਫਤਾਰ ਕਰ ਲਏਗੀ ਇਹ ਮੋਬਾਈਲ ਹੱਬ ਸ਼ਾਪ ਆ ਜੀ ਅਬ ਆਪਣੇ ਪ੍ਰੇਮ ਪ੍ਰਧਾਨ ਮਾਰਕੀਟ ਦੇ ਬੱਸ ਸਟੈਂਡ ਕੋਲ ਆ ਗਈ ਉੱਥੇ ਹੈਗੀ ਹੈਗੀ ਤੇ ਉੱਥੇ ਇੱਕ ਲੜਕਾ ਆਇਆ ਸੀਗਾ ਤੇ ਉਹ ਜਦੋਂ ਫੋਨ ਦੇਖਣ ਲਗਾ ਆਈਫੋਨ 14 ਪ੍ਰੋ ਤੇ ਉਹ ਮੌਕੇ ਤੋਂ ਲੈ ਕੇ ਚੋਰੀ ਕਰਕੇ ਫੋਨ ਭੱਜ ਗਿਆ ਤੇ ਉਹਦੀ ਪਹਾਲ ਕਰ ਰਹੇ ਹਾਂਗੇ ਜੀ ਜਲਦੀ ਹਾਂਜੀ ਹਾਂ ਸੀਸੀਟੀਵੀ ਫੁਟੇਜ ਆ ਗਈ ਜੀ ਉਹਦੀ ਆਈਡੈਂਟੀਫਿਕੇਸ਼ਨ ਕਰ ਰਹੇ ਹਾਂਗੇ ਜੀ ਥੈਂਕ ਯੂ ਕਿੰਨੇ ਟਾਈਮ ਲਗਾਤਾਰ ਚੋਰੀ ਦੀ ਬਾਤ ਆ ਤੁਹਾਨੂੰ ਜਾਨ ਲੱਗ ਰਿਹਾ ਕਾਫੀ ਹੋ ਰਹੀ ਹੈ ਕੀ ਵੀ ਦਿਖ ਰਿਹਾ ਨਹੀਂ ਜਿਵੇਂ ਮੁਕਦਮੇ ਟਰੇਸ ਪਰਚੇ ਵੀ ਦਰਜ ਕਰ ਰਹੇ ਹਾਂ ਤੇ ਚੋਰਾਂ ਦੇ ਖਿਲਾਫ ਬਣਦੀ ਕਾਨੂੰਨ ਅਨੁਸਾਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਜੀ ਤੇ ਅਸੀਂ ਇਹਦੇ ਸਬੰਧਤ ਚੌਕੀ ਇੰਚਾਰਜ ਤੇ ਆਪਣੀਆਂ ਟੀਮਾਂ ਲਾ ਦਿੱਤੀਆਂ ਨੇ ਸੀਸੀਟੀਵੀ ਵੀ ਚੈੱਕ ਕਰ ਰਹੇ ਆ ਤੇ